ਆ ਮੀਟਰ ਆ ਇਹਨਾਂ, ਜਿਹੜਾ ਮਰਜ਼ੀ ਚੁੱਕ ਲਓ। ਜਿਹੜੇ ਕਹਿੰਦੇ ਆ ਵੀ ਇਹਦੇ ਵਿੱਚ ਸਿਮ ਨਹੀਂ ਪੈਂਦੀ, ਆ ਇਹਦੀ ਪਲੇਟ ਆ, ਆਹ ਵੇਖੋ ਇਹਦੇ ਵਿੱਚ ਸਿਮ ਆ, ਏਅਰਟੈਲ ਦੀ ਸਿਮ ਆ। ਇਹ ਜਦੋਂ ਚਿੱਪ ਵਾਲੇ ਮੀਟਰ ਸਾਰੇ ਲੱਗ ਗਏ, 50% ਲੱਗ ਗਏ, ਉਸੇ ਟਾਈਮ ਹੀ ਇਹ ਆਨਲਾਈਨ ਹੋ ਜਾਣਾ ਵਾ। ਤੇ ਆ ਏਅਰਟੈਲ ਦੀ ਸਿਮ ਆ, ਜਿੰਨੇ ਕੁ ਤੁਹਾਡੇ ਕੋਲ ਪੈਸੇ ਹੋਣਗੇ ਓਨੇ ਕੁ ਚਲਾ ਲਿਓ, ਤੇ ਨਹੀਂ ਤੇ ਬੱਤੀ ਗੁੱਲ ਆ। ਇਸ ਕਰਕੇ 80% ਲੋਕਾਂ ਦੀ ਪਹੁੰਚ ਤੋਂ ਜਿਹੜੀ ਬੱਤੀ ਉਹ ਦੂਰ ਹੋ ਜਾਣੀ ਆ। ਲੜਨ ਦੀ ਲੋੜ ਆ ਭਾਈ, ਇਹਦੀ ਵੱਡੀ ਸਕੇਲ ਤੇ ਖੁੱਲ੍ਹ ਕੇ ਜਿਹੜਾ ਵਾ ਇਹਦਾ ਵਿਰੋਧ ਕਰੋ ਤੇ ਚਿੱਪ ਵਾਲੇ ਮੀਟਰ ਜਿਹੜੇ ਉਹਨਾਂ ਨੂੰ ਨਾ ਲੱਗਣ ਦਿਓ। ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੀ। ਜਿਸ ਤਰ੍ਹਾਂ ਕਿਸਾਨ ਮਜ਼ਦੂਰ ਮੋਰਚਾ KMML ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ ਕਿ 10 ਤਰੀਕ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਮੀਟਰ ਲਾਹ ਕੇ ਸੰਬੰਧਿਤ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਉਣੇ ਆ। ਇਹਨਾਂ ਦਾ ਸਭ ਤੋਂ ਫੈਕਟ ਕੀ ਆ? ਇਹ ਜਦੋਂ ਬਿੱਲ ਕੱਢਦੇ ਆ, ਇਹ ਨੈੱਟ ਕਦੇ ਚੁੱਕਦਾ ਇਹਨਾਂ ਨੂੰ, ਕਦੀ ਨਹੀਂ ਚੁੱਕਦਾ। ਜਿਹਨੂੰ ਬਿੱਲ 2000 ਆਉਣਾ, ਉਹਨੂੰ ਕਈ ਵਾਰ 20,000 ਆ ਜਾਂਦਾ। ਜੇ ਕੋਈ ਅਨਪੜ੍ਹ ਬੰਦਾ, ਉਹਨੂੰ ਮੈਸੇਜ ਆਉਂਦੇ ਇਹਦੇ, ਉਹਨੂੰ ਪੜ੍ਹਨਾ ਨਹੀਂ ਆਉਂਦਾ। ਇਸ ਕਰਕੇ ਜਦੋਂ 1948 ਦੇ ਵਿੱਚ ਇਹ ਐਕਟ ਬਣਿਆ ਬਿਜਲੀ ਬੋਰਡ ਦਾ, ਉਦੋਂ ਸਰਕਾਰ ਨੇ, ਉਸ ਵੇਲੇ ਦੀ ਸਰਕਾਰ ਪੰਡਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਤੁਸੀਂ ਸਾਨੂੰ ਜ਼ਮੀਨਾਂ ਫ੍ਰੀ ਦਿਓ ਤੇ ਅਸੀਂ ਤੁਹਾਨੂੰ ਬਿਜਲੀ ਦਿੰਦੇ ਹਾਂ। ਪਰ ਅੱਜ ਕਾਰਪੋਰੇਟ ਪਲੇਅਰਾਂ ਨੂੰ ਬੱਤੀ ਦੇ ਰਹੀ ਸਰਕਾਰ। ਕਾਰਪੋਰੇਟ ਪਲੇਅਰ ਜਦੋਂ ਮੈਦਾਨ ਦੇ ਵਿੱਚ ਆਏ, ਉਦੋਂ ਇਹ ਬਿਜਲੀ ਬਹੁਤ ਮਹਿੰਗੀ ਹੋਣੀ ਆ। ਜਿਸ ਤਰ੍ਹਾਂ ਨਾ ਇਹ ਜਿਹੜੇ ਦਫ਼ਤਰਾਂ 'ਚ ਬੈਠੇ ਇਹ ਰਹਿਣੇ ਆ, ਨਾ ਇਹ ਦਫ਼ਤਰ ਰਹਿਣੇ ਆ, ਨਾ ਜਿਹੜੇ ਰੀਡਿੰਗਾਂ ਲੈਣ ਜਾਂਦੇ ਮੁਲਾਜ਼ਮ ਉਹ ਰਹਿਣੇ ਆ, ਨਾ ਬਿੱਲ ਲੈਣ ਜਾਣ ਵਾਲੇ ਉਹ ਰਹਿਣੇ ਆ। ਇਸ ਕਰਕੇ ਅਸੀਂ ਸਮੁੱਚੇ ਕਿਸਾਨ ਮਜ਼ਦੂਰ ਮੁਲਾਜ਼ਮ ਦੀ ਲੜਾਈ ਲੜਦੇ ਲੜਦੇ ਇੱਥੇ ਪਹੁੰਚੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੀ ਲੜਾਈ, ਹੋਰ ਤਿੱਖਾ ਸੰਘਰਸ਼ ਕਰਾਂਗੇ। ਜਿੰਨਾ ਚਿਰ ਇਹ ਬਿਜਲੀ ਸੋਧ ਬਿੱਲ ਵਾਪਸ ਨਹੀਂ ਜਾਂਦਾ, ਓਨਾ ਚਿਰ ਇਹ ਸੰਘਰਸ਼ ਜਾਰੀ ਰਹਿਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਮ ਵੀ ਬੋਲਦੇ।
ਬੋਲੇ ਸੋ ਨਿਹਾਲ।
ਜਿਹੜਾ ਇਹ ਕਹਿੰਦੇ, ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਚਿੱਪ ਵਾਲੇ ਮੀਟਰ ਲਾਉਣੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਬਿਜਲੀ ਦਾ ਨਿੱਜੀਕਰਨ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ।
ਅੱਜ ਜੋ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਚਿੱਪ ਵਾਲੇ ਮੀਟਰ ਆ, ਉਹ ਲਾਹ ਕੇ ਜਮ੍ਹਾਂ ਕਰਵਾਏ ਜਾ ਰਹੇ ਆ। ਇਸੇ ਤਹਿਤ ਹੀ ਜ਼ਿਲ੍ਹੇ ਕਪੂਰਥਲੇ ਦੇ ਵਿੱਚ ਅੱਜ ਪਹਿਲਾਂ ਟਿੱਬੇ ਦੇ ਵਿੱਚ ਮੀਟਰ ਜਿਹੜੇ ਜਮ੍ਹਾਂ ਕਰਵਾਏ ਗਏ ਆ ਐਸਡੀਓ ਦਫ਼ਤਰ, ਫਿਰ ਖੈੜਾ ਮੰਦਰ, ਹੁਣ ਸੁਲਤਾਨਪੁਰ ਲੋਧੀ, ਇਸੇ ਤਰ੍ਹਾਂ ਹੀ ਆਪਣੇ ਉੱਚੇ ਵਾਲੇ ਸਬ ਡਿਵੀਜ਼ਨ ਦੇ ਵਿੱਚ ਉੱਥੇ ਵੀ ਮੀਟਰ ਜਮ੍ਹਾਂ ਹੋ ਰਹੇ ਆ। ਜਿਹੜੇ ਆ ਚਿੱਪ ਵਾਲੇ ਮੀਟਰ ਅਸੀਂ ਪਿਛਲੇ 3 ਸਾਲ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾ ਲੱਗਣ ਦਿੰਦੀ ਆ, ਜਿਹੜੇ ਲੱਗੇ ਉਹ ਲਾਹ ਕੇ ਜਮ੍ਹਾਂ ਕਰਵਾਏ ਆ। ਪਰ ਇਸ ਟਾਈਮ ਜਿਹੜਾ ਬਿਜਲੀ ਸੋਧ ਬਿੱਲ 2020 ਦੇ ਵਿੱਚ ਲਿਆਂਦਾ ਸੀ ਮੋਦੀ ਸਰਕਾਰ ਨੇ, ਉਹ ਉਸ ਅੰਦੋਲਨ ਦੇ ਚੱਲਦਿਆਂ ਜਿਹੜਾ ਵਾ ਮੋਦੀ ਸਰਕਾਰ ਮੰਨੀ ਸੀ ਵੀ ਇਹ ਰਾਜਾਂ ਦਾ ਵਿਸ਼ਾ ਵਾ, ਅਸੀਂ ਨਹੀਂ ਲਿਆਵਾਂਗੇ, ਪਰ ਮੋਦੀ ਸਰਕਾਰ ਨੇ ਥੁੱਕ ਕੇ ਚੱਟਿਆ ਵਾ ਤੇ ਉਸ ਬਿੱਲ ਨੂੰ 2023 'ਚ ਲਿਆਂਦਾ। ਜਦੋਂ ਕਿਸਾਨਾਂ ਮਜ਼ਦੂਰਾਂ ਨੇ ਇਹਦਾ ਵਿਰੋਧ ਕੀਤਾ, ਉਹਦੇ ਤੇ ਸਟੈਂਡਿੰਗ ਕਮੇਟੀ ਬਣੀ, ਪਰ ਜਦੋਂ ਉਹ ਸਰਕਾਰ ਨਵੀਂ ਆਈ ਆ ਤਾਂ ਕਮੇਟੀ ਭੰਗ ਹੋ ਗਈ ਆ। ਤੇ ਹੁਣ ਬਿਜਲੀ ਬਿੱਲ 2025 ਕੇਂਦਰ ਸਰਕਾਰ ਲੈ ਕੇ ਆਈ ਆ, ਜਿਹਦੀ ਹਮਾਇਤ ਪੂਰਨ ਪੂਰਨ ਜਿਹੜੀ ਆ ਸਾਰੀਆਂ ਹੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਕਰ ਰਹੀ ਆ। ਨਾ ਤੇ ਭਗਵੰਤ ਮਾਨ ਦੀ ਸਰਕਾਰ ਬੋਲ ਰਹੀ ਆ ਤੇ ਨਾ ਵਿਰੋਧੀ ਧਿਰ ਦੇ ਕਾਂਗਰਸ ਦੇ ਰਾਜਾ ਵੜਿੰਗ ਬੋਲਿਆ ਵਾ ਤੇ ਨਾ ਸੁਖਬੀਰ ਬਾਦਲ ਬੋਲਿਆ ਵਾ ਤੇ ਨਾ ਹੀ ਕੋਈ ਹੋਰ ਵੋਟ ਬਟੋਰੂ ਟੋਲੇ ਬੋਲੇ ਆ। ਸਾਡੀ ਮੰਗ ਆ ਵੀ ਇਹਨੂੰ ਵਿਧਾਨ ਸਭਾ ਦਾ ਅਜਲਾਸ ਸੱਦ ਕੇ ਤੇ ਰੱਦ ਕੀਤਾ ਜਾਵੇ, ਇਹ ਰਾਜਾਂ ਦਾ ਵਿਸ਼ਾ ਵਾ। ਕਿਸੇ ਵੀ ਹਾਲਤ ਦੇ ਵਿੱਚ ਅਸੀਂ ਜਿਹੜੇ ਚਿੱਪ ਵਾਲੇ ਮੀਟਰ ਆ, ਉਹ ਨਹੀਂ ਲੱਗਣ ਦੇਣੇ। ਅਸੀਂ ਇੱਥੋਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਆ, ਦੇਸ਼ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਵੀ ਇਹ ਜਿਹੜੇ ਚਿੱਪ ਵਾਲੇ ਮੀਟਰ ਆ, ਇਹ ਸਾਡੀ ਮੌਤ ਆ। ਇਹ ਲੜਾਈ ਘਰ ਘਰ ਦੀ ਆ, ਸਾਰੇ ਖਪਤਕਾਰਾਂ ਦੀ ਆ। ਜੇਕਰ ਬਿਜਲੀ ਦਾ ਨਿੱਜੀਕਰਨ ਹੋ ਗਿਆ, ਚਿੱਪ ਵਾਲੇ ਮੀਟਰ ਲੱਗ ਗਏ, 16 ਰੁਪਏ ਯੂਨਿਟ ਘਰ ਵਾਲੀ ਬਿਜਲੀ ਤੇ 1000 ਰੁਪਈਆ ਹਾਰਸ ਪਾਵਰ ਮੋਟਰਾਂ ਨੂੰ ਲੱਗਣਾ ਵਾ, ਚਾਹੇ ਉਹ ਘਰ ਵਾਲੀ ਪਾਣੀ ਵਾਲੀ ਮੋਟਰ ਆ, ਚਾਹੇ ਟੋਕੇ ਵਾਲੀ ਆ ਤੇ ਚਾਹੇ ਸਾਡਾ ਬੰਬੀ ਵਾਲਾ ਟਿਊਬਵੈੱਲ ਆ। ਇਸ ਕਰਕੇ ਲੜਾਈ ਸਮੁੱਚੇ ਭਾਰਤ ਦੀ ਆ, ਪੰਜਾਬ ਦੀ ਆ, ਸਾਰੇ ਖਪਤਕਾਰਾਂ ਦੀ ਆ। ਸਾਨੂੰ ਸਾਰਿਆਂ ਨੂੰ ਇਸ ਲੜਾਈ ਦੇ ਵਿੱਚ ਵੱਧ ਚੜ੍ਹ ਕੇ ਆਉਣਾ ਚਾਹੀਦਾ ਵਾ ਤੇ ਕਿਸੇ ਵੀ ਹਾਲਤ ਦੇ ਵਿੱਚ ਚਿੱਪ ਵਾਲੇ ਮੀਟਰ ਜਿਹੜੇ ਆ, ਉਹ ਨਹੀਂ ਲੱਗਣ ਦਿਆਂਗੇ। ਜਿਹੜੇ ਲੱਗੇ ਉਹ ਲਾਹ ਕੇ ਸੁੱਟ ਰਹੇ ਆ। ਲੜਦੇ ਲੋਕਾਂ ਦੀ ਜਿੱਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ।